Ludhiana 'ਚ ਕਾਰੋਬਾਰੀ ਰਜਨੀਸ਼ ਅਹੂਜਾ ਸਾਈਬਰ ਠੱਗੀ ਦਾ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਰਜਨੀਸ਼ ਅਹੂਜਾ ਦੇ ਪਾਸੋਂ ਠੱਗਾਂ ਨੇ 1 Crore 1 ਲੱਖ ਰੁਪਏ ਦੀ ਠੱਗੀ ਮਾਰੀ। ਇੱਥੇ ਇਹ ਵੀ ਦੱਸ ਦਈਏ ਕਿ ਇਹ ਮਾਮਲੇ ਵਿੱਚ ਇੰਡਸਟਰੀ 'ਚ ਰਜਨੀਸ਼ ਅਹੂਜਾ ਨੇ ਸਾਈਬਰ ਕ੍ਰਾਈਮ ਸੈੱਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਕਿ ਦਿੱਲੀ ਪੁਲਿਸ ਦੇ ਅਧਿਕਾਰੀ ਬਣ ਕੇ ਆਏ ਉਹਨਾਂ ਨੂੰ WhatsApp ਜ਼ਰੀਏ ਇੱਕ ਫੋਨ ਕਾਲ ਆਈ ਸੀ, ਜਿਸ ਵਿੱਚ ਉਹਨਾਂ ਦੇ ਪਾਰਸਲ ਫੜੇ ਜਾਣ ਤੇ ਸੰਜੇ ਨਾਮਕ ਵਿਅਕਤੀ ਸ਼ਿਕਾਇਤ ਉਹਨਾਂ ਖਿਲਾਫ ਮਾਮਲਾ ਦਰਜ ਕਰ ਅਰੈਸਟ ਵਾਰੰਟ ਭੇਜੇ ਗਏ। ਇਸ ਤੋਂ ਬਾਅਦ ਇੰਡਸਟਰੀਲਿਸਟ ਘਬਰਾ ਗਿਆ ਤੇ ਉਸ ਪਾਸੋਂ ਠੱਗਾਂ ਨੇ 86 ਲੱਖ ਰੁਪਏ ਦੀ ਇੱਕ ਰਾਸ਼ੀ ਅਤੇ 15 ਲੱਖ ਰੁਪਏ ਦੀ ਇੱਕ ਰਾਸ਼ੀ ਆਪਣੇ ਖਾਤੇ ਜਮ੍ਹਾਂ ਕਰਵਾ ਲਈ। ਤੇ ਜਦੋਂ ਇਸਨੇ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਉਹਨਾਂ ਨਾਲ ਠੱਗੀ ਵੱਜੀ ਹੈ। ਉਧਰ ਉਹਨਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਇਹ ਸਰ ਕੱਲ੍ਹ ਇੱਕ ਸਾਡੇ ਕੋਲ ਰਜਨੀਸ਼ ਅਹੂਜਾ ਜੀ ਦੀ ਸਾਡੇ ਕੋਲ ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋਲ ਹਾਜ਼ਰ ਆਏ ਸੀਗੇ। ਅਸੀਂ ਉਹਦੇ ਤੇ FIR register ਕਰ ਲਈ ਹੈ ਤੇ ਅਸੀਂ ਅੱਗੋਂ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ। ਇਹ ਮਸਲਾ ਇਸ ਤਰ੍ਹਾਂ ਸੀਗਾ ਜੀ, ਇਹਦੇ ਵਿੱਚ ਰਜਨੀਸ਼ ਅਹੂਜਾ ਜੀ ਨੂੰ WhatsApp ਰਾਹੀਂ ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਇੱਕ ਕੋਈ ਕੋਰੀਅਰ ਹੈ, ਅਸੀਂ ਗਲੋਬਲ ਇੰਟਰਨੈਸ਼ਨਲ ਕੋਈ ਕੋਰੀਅਰ ਕੰਪਨੀ ਹੈ, ਉੱਥੋਂ ਬੋਲਦੇ ਹਾਂ, ਵੀ ਤੁਹਾਡਾ ਕੋਈ ਕੋਰੀਅਰ ਤੁਹਾਡੇ ਵੱਲੋਂ ਡਿਸਪੈਚ ਹੋਇਆ, ਜੋ 16 ਪਾਸਪੋਰਟ ਹੈਗੇ ਆ ਤੇ 58 ATM ਹੈਗੇ। ਤੇ ਇਹ ਜਿਹੜਾ ਅਸੀਂ ਵਿਅਕਤੀ ਕੋਈ ਸੰਜੇ ਸਿੰਘ ਨਾਮ ਦਾ ਵਿਅਕਤੀ ਫੜਿਆ ਤੇ ਉਹ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਆ ਇਹ ਤੁਹਾਡੇ ਨਾਮ ਤੇ ਖਾਤਾ ਖੁਲ੍ਹਾ ਕੇ ਉਹ 'ਚ 38 ਕਰੋੜ ਰੁਪਏ ਜਿਹੜੇ ਆ ਫਿਰੌਤੀ ਦੇ ਤੁਹਾਡੇ ਨਾਮ ਦੇ ਖਾਤੇ ਵਿੱਚ ਪਵਾਏ ਆ ਤੇ ਉਹ ਜਿਹੜੇ 38 ਕਰੋੜ ਰੁਪਏ ਤੁਹਾਡੇ ਖਾਤੇ 'ਚ ਪਵਾਏ ਆ ਤੇ ਤੁਹਾਡਾ ਉਹਨੇ ਤੁਹਾਡੇ ਖਿਲਾਫ ਜਿਹੜੀ ਇੱਕ ਬਿਆਨ ਦਰਜ ਕਰਾਇਆ ਸਾਡੇ ਕੋਲ, ਉਹਦੇ 'ਚ ਤੁਹਾਡੇ ਅਰੈਸਟ ਵਾਰੰਟ ਜਿਹੜੇ ਉਹਨਾਂ ਨੇ ਦਿੱਲੀ ਪੁਲਿਸ ਦਾ ਇੱਕ ਅਫਸਰ ਬਣ ਕੇ ਅਰੈਸਟ ਵਾਰੰਟ ਉਹਨਾਂ ਨੂੰ WhatsApp ਰਾਹੀਂ ਭੇਜ ਦਿੱਤੇ, ਜਿਹੜੇ ਕਿ ਇੱਕ ਫੇਕ ਅਰੈਸਟ ਵਾਰੰਟ ਭੇਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲ ਵੱਡੀ ਅਮਾਊਂਟ ਜਿਹੜੀ ਹੈ ਪਹਿਲਾਂ 86 ਲੱਖ, ਫਿਰ 15 ਲੱਖ ਇੱਕ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰਾ ਲਈ। ਤੇ ਇਹਦੇ ਵਿੱਚ ਸਾਨੂੰ ਇਮੀਡੀਏਟ ਅਸੀਂ FIR ਦਰਜ ਕਰਕੇ ਜਿਹੜੇ ਖਾਤੇ ਫਰੀਜ਼ ਕਰਾ ਦਿੱਤੇ ਆ। ਫਰਦਰ ਅਸੀਂ ਜਿਹੜੇ ਉਹਨਾਂ ਦਾ ਲਿੰਕ ਸਟੈਬਲਿਸ਼ ਕਰਕੇ ਤੇ ਅੱਗੋਂ ਜਿਹੜੇ ਖਾਤਿਆਂ 'ਚ ਪੈਸੇ ਗਏ ਆ ਉਹਨਾਂ ਨੂੰ ਟਰੇਸ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਅਮਲ 'ਚ ਲਿਆਂਦੀ। ਦੇਖੋ ਜੀ, ਮੈਂ ਜਿੱਦਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਇਹ ਨਵਾਂ ਮੋਡਸ ਆਪਰੈਂਡੀ ਇੱਕ ਸਾਈਬਰ ਠੱਗਾਂ ਨੇ ਅਪਣਾਇਆ ਵੀ ਕਿਸੇ ਵੀ ਇੰਡਸਟਰੀਜ਼ ਨੂੰ ਜਾਂ ਕਿਸੇ ਵੀ ਕਾਰੋਬਾਰੀ ਨੂੰ ਇੱਦਾਂ ਟਾਰਗੇਟ ਕਰਕੇ ਕੋਈ ਉਹਨਾਂ ਨੂੰ ਡਰਾ ਧਮਕਾ ਕੇ ਜਾਂ ਉਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਕੋਈ ਅਰੈਸਟ ਦਾ ਜਾਂ ਕੋਈ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਪਵਾ ਲਏ ਜਾਂਦੇ ਆ। ਤੇ ਮੇਰੀ ਤੁਹਾਡੇ ਰਾਹੀਂ ਇਹ ਅਪੀਲ ਹੈਗੀ ਆ, ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ WhatsApp ਦੇ ਉੱਤੇ ਮੈਸੇਜ ਆਉਂਦਾ ਜਾਂ ਪੁਲਿਸ ਅਫਸਰ ਬਣ ਕੇ ਕਾਲ ਕਰਦਾ, ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸਾਈਬਰ ਕ੍ਰਾਈਮ ਨੂੰ ਜ਼ਰੂਰ ਸੂਚਿਤ ਕਰੋ ਤਾਂ ਜੋ ਤੁਸੀਂ ਇੱਦਾਂ ਦੀ ਸਾਈਬਰ ਠੱਗੀ ਤੋਂ ਬਚ। ਇਹ ਉਹਨਾਂ ਨੂੰ ਦਿੱਲੀ ਦਾ ਦੱਸਿਆ ਸੀ ਵੀ ਦਿੱਲੀ ਤੋਂ ਬੋਲ ਰਹੇ ਹਾਂ ਅਸੀਂ, ਬਟ ਅਸੀਂ ਹੁਣ ਜਿਹੜੀ ਆ WhatsApp ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਆ ਐਫਰਟਸ ਕਰਕੇ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਏਅਰਪੋਰਟ ਦਾ ਕੀ?
ਨਹੀਂ, ਏਅਰਪੋਰਟ ਦਾ ਜ਼ਿਕਰ ਨਹੀਂ ਹੈਗਾ ਜੀ ਇਹਦੇ ਵਿੱਚ। ਇਹ ਦੱਸਿਆ ਗਿਆ ਵੀ ਏਅਰਪੋਰਟ ਤੋਂ ਜਿਹੜੇ ਪਾਰਸਲ ਜਿਹੜਾ ਮਿਲਿਆ, ਪਾਰਸਲ ਦਾ ਦੱਸਿਆ ਗਿਆ ਵੀ ਏਅਰਪੋਰਟ ਤੋਂ ਜਿਹੜਾ ਪਾਰਸਲ, ਜਿਹੜਾ ਤੁਹਾਡਾ ਕੋਰੀਅਰ ਸੀਗਾ, ਉਹ ਰਿਕਵਰ ਹੋਇਆ, ਉਹਦੇ ਵਿੱਚ ਪਾਸਪੋਰਟ ਸੀਗਾ।
ਹੁਣ ਸਰ ਮਾਮਲਾ ਦਰਜ ਕਰ ਲਿਆ ਜੀ?
ਮਾਮਲਾ ਦਰਜ ਕਰ ਲਿਆ ਜੀ। ਅੱਗੋਂ ਖਾਤਿਆਂ ਰਾਹੀਂ ਤੇ ਜਿਹੜੇ ਨੰਬਰਾਂ ਤੋਂ ਕਾਲਾਂ ਆ ਰਹੀਆਂ, ਉਹਦੇ ਤੇ ਹੀ ਅਸੀਂ ਲਿੰਕ ਸਟੈਬਲਿਸ਼ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਜੀ।